ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਜੀ ਸੰਗਤ ਜੀ ਤੇ ਮੰਚ ਤੇ ਵਿਰਾਜਮਾਨ ਡਾਕਟਰ ਬਲਵਿੰਦਰ ਲੱਖੇਵਾਲੀ ਜੀ, ਸ਼੍ਰੀ ਪਰਮਜੀਤ ਜੀ ਪ੍ਰਧਾਨ ਜੀ ਸਾਹਿਬ, ਖਣਮੁਖ ਭਾਰਤੀ ਜੀ, ਮਾਝੀ ਸਾਹਿਬ, ਬਾਬਾ ਜੀ ਰੁਝੇਵਿਆਂ ਕਰਕੇ ਚਲੇ ਗਏ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਹੋਰ ਵੀ ਜਿਹੜੀ ਮੈਨੇਜਮੈਂਟ ਇੱਥੇ ਸਾਰੇ ਤੁਸੀਂ ਬੈਠੇ ਹੋ, ਭੈਣਾਂ, ਮਾਤਾਵਾਂ, ਵੀਰ, ਬਜ਼ੁਰਗ, ਬੱਚੇ, ਜਿੰਨੇ ਵੀ ਤੁਸੀਂ ਆਏ ਹੋ, ਪਹਿਲਾਂ ਤਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਸੋਚ ਰਿਹਾ ਸੀ ਮੇਰੇ ਜ਼ਿਹਨ ਦੇ ਵਿੱਚ ਕਿ ਤੁਸੀਂ ਸਾਰੇ ਜਿਨ੍ਹਾਂ ਨੇ ਉਪਰਾਲਾ ਕੀਤਾ, ਇਹ ਉਪਰਾਲਾ ਸਿਰਜਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਗ ਨੂੰ ਸਿਰਜਣਾ ਜਿਹੜਾ ਆਪਣੇ ਆਪ ਚ ਉਹਦੀ ਇੱਕ ਕਿਰਪਾ ਦੇ ਦੁਆਰਾ ਹੀ ਇਹ ਸਿਰਜਿਆ ਜਾ ਸਕਦਾ। ਤੁਸੀਂ ਵਧਾਈ ਦੇ ਪਾਤਰ ਤਾਂ ਹੈਗੇ ਹੀ ਹੋ ਸਾਰੇ, ਪਰ ਮੇਰਾ ਤਾਂ ਦਿਲ ਕਰਦਾ ਕਿ ਤੁਹਾਨੂੰ ਨਮਸਕਾਰ ਕਰਾਂ। ਤੁਸੀਂ ਨਮਸਕਾਰ ਦੇ ਵੀ ਪਾਤਰ ਹੋ। ਕਿਉਂ? ਕਿਉਂਕਿ ਇਹ ਜਿਹੜਾ ਬਾਗ ਸਿਰਜਿਆ ਗਿਆ, ਇਹ ਇੱਕ ਦਿਨ ਦਾ ਕੰਮ ਨਹੀਂ ਹੈ, ਜਾਂ ਇਹ ਸਾਲ ਦੋ ਸਾਲ ਰਹਿਣ ਵਾਲਾ ਨਹੀਂ। ਆਉਣ ਵਾਲੇ ਜਿਹੜੇ ਬੱਚੇ ਹੋਣਗੇ, ਆਉਣ ਵਾਲੀਆਂ ਪੀੜ੍ਹੀਆਂ ਹੋਣਗੀਆਂ, ਸਦੀਆਂ ਤੱਕ ਜਿਹੜਾ ਵੀ ਇਸ ਬਾਗ ਦੇ ਵਿੱਚ ਪ੍ਰਵੇਸ਼ ਕਰੂਗਾ, ਐਂਟਰ ਕਰੂਗਾ, ਆਊਗਾ, ਉਹ ਸਹਿਜੇ ਹੀ ਗੁਰਬਾਣੀ ਨਾਲ ਵੀ ਜੁੜੂਗਾ। ਗੁਰਬਾਣੀ ਨਾਲ ਜੁੜਨ ਦੇ ਨਾਲ ਨਾਲ ਉਹ ਆਪਣੀ ਸਿਹਤ ਦਾ ਵੀ ਖਿਆਲ ਕਰੂਗਾ। ਜਿਹੜਾ ਬਲਿਹਾਰੀ ਕੁਦਰਤ ਵਸਿਆ ਦਾ ਸੁਨੇਹਾ ਮਹਾਰਾਜ ਨੇ ਦਿੱਤਾ ਸੀ, ਉਹਦੇ ਨਾਲ ਵੀ ਜੁੜੂ। ਸੋ ਤੁਸੀਂ ਨਮਸਕਾਰ ਦੇ ਪਾਤਰ ਵੀ ਹੋ ਸਾਰੇ। ਬਾਬਾ ਜੀ ਕਹਿ ਰਹੇ ਸੀ ਕਿ ਜਦੋਂ ਤੁਸੀਂ ਇਸ ਧਰਤ ਨੂੰ ਆਪਣਾ ਸਮਝ ਲਓਗੇ, ਫਿਰ ਮੇਰਾ ਖਿਆਲ ਆ ਵੀ ਇਹ ਚੀਜ਼ਾਂ ਮੁਸ਼ਕਲ ਨਹੀਂ ਹੁੰਦੀਆਂ। ਅੱਜ ਆਪਾਂ ਆਯੁਰਵੇਦ ਦੀ ਗੱਲ ਕਰਨ ਲੱਗੇ ਆ। ਆਯੁਰਵੇਦ ਹੈ ਕੀ? ਇਹ ਜਿਹੜਾ ਤੁਸੀਂ ਸਿਰਜ ਲਿਆ, ਇਹ ਤੋਂ ਬਾਹਰ ਆਯੁਰਵੇਦ ਤਾਂ ਹੈ ਹੀ ਨਹੀਂ। ਮੇਰਾ ਖਿਆਲ ਆ ਬਾਬਾ ਜੀ ਕਹਿ ਰਹੇ ਸੀ ਕਿ ਜਦੋਂ ਤੁਸੀਂ ਇੱਥੇ ਹਰ ਰੋਜ਼ ਆਉਣ ਦਾ ਇੱਕ ਮਨ ਦੇ ਵਿੱਚ ਤਹੱਈਆ ਕਰ ਲਓਗੇ, ਆਉਣ ਦੀ ਰੂਟੀਨ ਬਣਾ ਲਓਗੇ, ਮੇਰਾ ਖਿਆਲ ਆ ਫਿਰ ਆਯੁਰਵੇਦ ਇਹ ਤੋਂ ਬਾਹਰ ਹੈ ਹੀ ਨਹੀਂ। ਤੁਹਾਨੂੰ ਚੰਗੀ ਫਿਜ਼ਾ ਮਿਲੂਗੀ, ਇੱਕ ਸਿਹਤਮੰਦ ਹਵਾ ਮਿਲੂਗੀ, ਤੁਸੀਂ ਆਪੇ ਹੀ ਤੰਦਰੁਸਤ ਹੁੰਦੇ ਜਾਓਗੇ। ਮੈਂ ਆਯੁਰਵੇਦ ਦੀ ਗੱਲ ਕਰ ਰਿਹਾ ਸੀ। ਆਯੁਰਵੇਦ ਹੈ ਕੀ? ਆਯੁਰਵੇਦ ਦੋ ਸ਼ਬਦਾਂ ਦਾ ਸੁਮੇਲ ਆ, ਆਯੂ ਪਲੱਸ ਵੇਦ। ਆਯੂ ਮੈਨੇ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਆਯੂ ਉਮਰ, ਲਾਈਫ, ਜ਼ਿੰਦਗੀ ਜਿਹੜੀ ਅਸੀਂ ਜੀ ਰਹੇ ਹਾਂ, ਉਹ ਸਾਡੀ ਆਯੂ ਆ। ਵੇਦ ਕੀ ਆ? ਵੇਦ ਸੰਸਕ੍ਰਿਤ ਦੀ ਵਿਦ ਧਾਤੂ ਤੋਂ ਉਤਪੰਨ ਹੋਇਆ ਸ਼ਬਦ ਆ, ਜਿਹਦਾ ਅਰਥ ਹੁੰਦਾ ਵਿਗਿਆਨ, ਗਿਆਨ। ਫਿਰ ਜਦੋਂ ਆਯੁਰਵੇਦ ਦਾ ਹੁਣ ਆਪਾਂ ਅਰਥ ਕਰਾਂਗੇ ਤਾਂ ਆਯੁਰਵੇਦ ਦਾ ਅਰਥ ਹੋ ਗਿਆ ਜ਼ਿੰਦਗੀ ਦਾ ਵਿਗਿਆਨ, ਜ਼ਿੰਦਗੀ ਦਾ ਫਲਸਫਾ, ਦਾ ਲਾਈਫ ਆਫ ਸਾਇੰਸ।
ਪਰ ਜਦੋਂ ਕਿਤੇ ਵੀ ਆਯੁਰਵੇਦ ਦੀ ਗੱਲ ਚੱਲਦੀ ਹੈ ਤਾਂ ਸਾਡੇ ਮਨ ਚ ਆਉਂਦਾ ਭਸਮਾ, ਚੂਰਨ, ਰਸ, ਵਟੀਆਂ, ਇਦਾਂ ਦੀਆਂ ਜਿਹੜੀਆਂ, ਇਹ ਤਾਂ ਇੱਕ ਵਿਧਾ ਆਯੁਰਵੇਦ ਦੀ। ਪਰ ਆਯੁਰਵੇਦ ਦਾ ਸੁਨੇਹਾ ਤਾਂ ਬਹੁਤ ਵੱਡਾ, ਉਹ ਤਾਂ ਜ਼ਿੰਦਗੀ ਦੀ ਸਾਇੰਸ ਆ। ਜਦੋਂ ਗਰਭ ਦੇ ਵਿੱਚ ਬੱਚਾ ਹਲੇ ਜਨਮ ਵੀ ਨਹੀਂ ਲਿਆ ਹੁੰਦਾ, ਉਦੋਂ ਤੋਂ ਆਯੁਰਵੇਦ ਜੁੜ ਜਾਂਦਾ ਸਾਡੇ ਨਾਲ। ਕਿਵੇਂ? ਜਿਹੜੇ ਆਯੁਰਵੇਦ ਦੇ ਵਿੱਚ ਸੋਲਾਂ ਸੰਸਕਾਰਾਂ ਦੀ ਗੱਲ ਕੀਤੀ ਹੋਈ ਆ, ਉਹ ਗਰਭ ਧਾਰਨ ਤੋਂ ਪਹਿਲਾਂ ਸ਼ੁਰੂ ਹੋ ਜਾਂਦੇ ਨੇ ਮਾਤਾ ਦੇ ਗਰਭ 'ਚ। ਆਪਾਂ ਜਦੋਂ ਕਿਸੇ ਦੇ ਅੰਤਿਮ ਸੰਸਕਾਰ ਤੇ ਜਾ ਕੇ ਆਉਂਦੇ, ਆਪਾਂ ਕਹਿੰਦੇ ਆ ਨਾ ਵੀ ਉਹਦਾ ਅੱਜ ਅੰਤਿਮ ਸੰਸਕਾਰ ਹੋਇਆ। ਸੰਸਕਾਰ ਕੀ ਨੇ? ਸਾਡੇ ਸਲੀਕਾ ਸਾਡੀ ਜ਼ਿੰਦਗੀ ਦਾ। ਉਹ ਤੋਂ ਬਾਅਦ ਤੱਕ ਆਯੁਰਵੇਦ ਚੱਲਦਾ, ਸਾਡੇ ਮਰਨ ਤੋਂ ਬਾਅਦ ਤੱਕ ਵੀ। ਸਲੀਕਾ ਕੀ ਆ? ਸਾਡੇ ਉੱਠਣ ਦਾ ਸਲੀਕਾ, ਸਾਡੇ ਬੈਠਣ ਦਾ ਸਲੀਕਾ, ਸਾਡੇ ਖਾਣ ਦਾ ਸਲੀਕਾ, ਸਾਡੇ ਪਹਿਨਣ ਦਾ ਸਲੀਕਾ, ਇਹ ਸੰਸਕਾਰ ਨੇ। ਜਦੋਂ ਅਸੀਂ ਕਿਸੇ ਬਹੁਤ ਚੰਗੇ ਬੰਦੇ ਨੂੰ ਮਿਲਦੇ ਹਾਂ, ਜਿਹੜਾ ਸਾਡੇ ਨਾਲ ਬਹੁਤ ਵਧੀਆ ਤਰੀਕੇ ਨਾਲ, ਬਹੁਤ ਲਹਿਜ਼ੇ ਨਾਲ, ਬਹੁਤ ਪਿਆਰ ਮੁਹੱਬਤ ਨਾਲ ਗੱਲ ਕਰਦਾ, ਤਾਂ ਅਸੀਂ ਕਹਿੰਦੇ ਯਾਰ ਕਿੰਨੇ ਚੰਗੇ ਸੰਸਕਾਰ ਨੇ। ਉਸ ਤੋਂ ਉਲਟ ਜਦੋਂ ਅਸੀਂ ਕਿਸੇ ਮਾੜੇ ਬੰਦੇ ਨੂੰ ਮਿਲਦੇ ਹਾਂ, ਜਿਹਦਾ ਸੁਭਾਅ ਚੰਗਾ ਨਹੀਂ ਹੈ, ਤਾਂ ਅਸੀਂ ਕਹਿੰਦੇ ਯਾਰ ਇਹਨੂੰ ਸੰਸਕਾਰ ਹੀ ਨਹੀਂ ਦਿੱਤੇ ਕਿਸੇ ਨੇ। ਸੋ ਆਯੁਰਵੇਦ ਤਾਂ ਇਹ ਚੀਜ਼ ਆ। ਹੁਣ ਜਦੋਂ ਆਪਾਂ ਤੰਦਰੁਸਤੀ ਦੀ ਗੱਲ ਕਰਾਂਗੇ, ਤੰਦਰੁਸਤੀ ਕੀ ਆ ਜੇ ਆਪਾਂ ਆਯੁਰਵੇਦ 'ਚ ਗੱਲ ਕਰੀਏ? ਸਮ ਦੋਸ਼ਾਹ ਸਮ ਅਗਨਿਸ਼ਚ ਸਮ ਮਲਕ੍ਰਿਆ ਪ੍ਰਸੰਨ ਆਤਮ ਇੰਦਰੀय ਮਨಃ ਸਵਸਥ ਇਤਿ ਅਵਧੀਯਤੇ। ਇਹ ਆਯੁਰਵੇਦ ਦਾ ਵਾਕ ਆ। ਸਮ ਦੋਸ਼, ਹੁਣ ਦੋਸ਼ ਕੀ ਨੇ? ਬਾਤ, ਪਿੱਤ, ਕਫ। ਜੇ ਤੁਸੀਂ ਇਹਨਾਂ ਨੂੰ ਸਮਝ ਕੇ, ਜਿੰਨਾ ਕੁ ਵੀ ਅਸੀਂ ਸਮਝ ਸਕਦੇ ਹਾਂ, ਇਹਨਾਂ ਨੂੰ ਬੈਲੈਂਸ ਕਰ ਲਿਆ ਤਾਂ ਤੁਸੀਂ ਆਨੰਦ ਚੋਂ। ਇਹ ਵਧਣੇ ਘਟਣੇ ਨਹੀਂ ਚਾਹੀਦੇ, ਆਯੁਰਵੇਦ ਇਹੀ ਗੱਲ ਕਰਦਾ ਨਾ। ਫਿਰ ਇਹ ਜਿਹੜਾ ਤੁਸੀਂ ਬਾਗ ਸਿਰਜਿਆ, ਤਾਂ ਜਦੋਂ ਤੁਸੀਂ ਇੱਥੇ ਆਪਣਾ ਸਮਾਂ ਬਿਤਾਓਗੇ, ਸਮਾਂ ਪਾਸ ਕਰੋਗੇ, ਤਾਂ ਮੇਰਾ ਖਿਆਲ ਆ ਤੁਹਾਡੀ ਬਾਤ ਵਿਗੜ ਹੀ ਨਹੀਂ ਸਕਦੀ, ਕਿਉਂਕਿ ਸ਼ੁੱਧ ਹਵਾ ਮਿਲ ਗਈ। ਬਾਤ ਹਵਾ ਹੀ ਆ ਨਾ, ਤਿੰਨ ਐਲੀਮੈਂਟ ਨੇ। ਬਾਤ ਏਅਰ ਐਲੀਮੈਂਟ ਆ, ਪਿੱਤ ਤੁਹਾਡਾ ਫਾਇਰ ਐਲੀਮੈਂਟ ਆ, ਅਗਨੀ ਆ, ਕਫ ਤੁਹਾਡਾ ਪਾਣੀ, ਵਾਟਰ ਐਲੀਮੈਂਟ। ਹੁਣ ਬਾਤ ਦੇ ਰੋਗ ਕਿਹੜੇ ਨੇ, ਮੈਂ ਉਸ ਗੱਲ ਤੇ ਆਵਾਂ। ਬਾਤ ਦੇ ਰੋਗ ਨੇ ਸਾਡੇ ਜੋੜਾਂ 'ਚ ਦਰਦ ਹੋਣਾ, ਸਾਡੇ ਮੋਢਿਆਂ 'ਚ ਦਰਦ ਹੋਣਾ, ਸਾਨੂੰ ਸਰਵਾਈਕਲ ਹੋ ਜਾਣਾ, ਇਹ ਵੀ ਬਾਤ ਦਾ ਰੋਗ ਆ। ਕਿਸੇ ਨੂੰ ਬੈਕ ਦਾ ਦਰਦ ਹੋ ਗਿਆ, ਇਹ ਵੀ ਸਰਵਾਈਕਲ ਆ। ਮੈਨੂੰ ਹੁਕਮ ਹੋਇਆ ਸੀਗਾ ਕਿ ਕੁਝ ਨੁਸਖੇ ਵੀ ਸਾਂਝੇ ਕਰੇ ਜਾਣ ਇੱਥੇ। ਸੋ ਜਿਹੜੇ ਵੀ ਤੁਸੀਂ ਬਾਤ ਬਾਤ ਹੁਣ ਤੁਸੀਂ ਸਮਝੋ ਪਹਿਲਾਂ ਤਾਂ ਬਾਤ ਹੈ ਕਿਆ।
ਬਾਤ ਜਿਹੜੀ ਵੀ ਕਿਰਿਆ ਹੁੰਦੀ ਆ, ਚਾਹੇ ਉਹ ਸਰੀਰ ਤੋਂ ਬਾਹਰ ਹੋ ਰਹੀ ਆ, ਸੰਸਾਰ 'ਚ ਹੋ ਰਹੀ ਆ, ਚਾਹੇ ਸਰੀਰ ਦੇ ਅੰਦਰ ਹੋ ਰਹੀ ਆ, ਉਹ ਵਾਯੂ ਹੀ ਆ। ਹਵਾ ਤੋਂ ਬਿਨਾਂ ਬਿਨਾਂ ਕਿਰਿਆ ਸੰਭਵ ਨਹੀਂ ਹੈ। ਕੋਈ ਵੀ ਕਿਰਿਆ ਜਿਹੜੀ ਹੋਣੀ ਆ, ਉਹ ਵਾਯੂ ਤੋਂ ਬਿਨਾਂ ਸੰਭਵ ਨਹੀਂ। ਚਾਹੇ ਕੋਈ ਗੱਡੀ ਚੱਲਦੀ ਆ, ਚਾਹੇ ਕੁਝ ਵੀ ਹਿੱਲ ਰਿਹਾ, ਪੱਤੇ ਹਿੱਲ ਰਹੇ ਨੇ, ਹਵਾ ਚੱਲ ਰਹੀ ਹੈ, ਵਾਯੂ ਦਾ ਹੀ ਹੈ ਸਾਰਾ। ਅਸੀਂ ਅੱਖਾਂ ਝਪਕਦੇ ਹਾਂ, ਪਲਕਾਂ ਝਪਕਦੇ ਹਾਂ, ਹੱਥ ਪੈਰ ਹਿਲਾਉਂਦੇ ਹਾਂ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਵੀ ਵਾਯੂ ਦੇ ਦੁਆਰਾ ਹੀ ਸੰਭਵ ਹੋ ਸਕਦਾ। ਜਦੋਂ ਬਾਤ ਇੰਬੈਲੈਂਸ ਹੋ ਗਈ, ਫਿਰ ਸਾਨੂੰ ਕਿਹੜੇ ਰੋਗ ਲੱਗਦੇ ਨੇ? ਦਰਦਾਂ ਦੇ ਰੋਗ। ਅੱਸੀ ਰੋਗ ਆਯੁਰਵੇਦ ਨੇ ਬਾਤ ਦੇ ਦੁਆਰਾ ਦੱਸੇ ਨੇ, ਬਾਤ ਵਿਗੜਨ ਦੇ ਨਾਲ। ਜੋੜਾਂ ਦਾ ਦਰਦ ਹੋ ਜਾਣਾ, ਜਿਵੇਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਮੋਢਿਆਂ ਦਾ ਦਰਦ, ਸਰਵਾਈਕਲ ਦਾ ਦਰਦ, ਪਾਰਕਿੰਸਨ ਹੋ ਜਾਂਦਾ, ਪਾਰਕਿੰਸਨ ਜਿਵੇਂ ਕੰਪਨ ਬਾਤ, ਇਹਨੂੰ ਇਹ ਅੱਜ ਦੀ ਖੋਜ ਨਹੀਂ ਹੈ। ਜਿਵੇਂ ਤੁਸੀਂ ਦੇਖਿਆ ਹੋਣਾ ਬਜ਼ੁਰਗ ਤੁਹਾਡੇ ਆਂਢ ਗੁਆਂਢ 'ਚ ਏਦਾਂ ਹੱਥ ਕੰਬਣ ਲੱਗ ਜਾਂਦੇ ਨੇ ਜਾਂ ਕਈਆਂ ਦਾ ਸਿਰ ਹਿੱਲਣ ਲੱਗ ਜਾਂਦਾ, ਉਹਨੂੰ ਕੰਪਨ ਬਾਤ ਆਯੁਰਵੇਦ ਨੇ ਕਿਹਾ। ਕਈਆਂ ਦੇ ਰੀਹ ਦਾ ਦਰਦ ਹੋ ਜਾਂਦਾ, ਸ਼ਾਇਦ ਇੱਥੇ ਵੀ ਕੋਈ ਨਾ ਕੋਈ ਸੱਜਣ ਬੈਠੇ ਹੋਣ ਜਿਹੜੇ ਰੀਹ ਦੇ ਦਰਦ ਤੋਂ ਪਰੇਸ਼ਾਨ ਹੋਣਗੇ। ਉਹਨਾਂ ਨੂੰ ਕੀ ਮਹਿਸੂਸ ਹੁੰਦਾ? ਉਹਨਾਂ ਨੂੰ ਲੱਛਣ ਆਉਂਦਾ ਵੀ ਜਦੋਂ ਬੈਠਦੇ ਨੇ, ਉੱਠਦੇ ਨੇ, ਅਸਹਿ ਪੀੜਾ ਹੁੰਦੀ ਆ। ਉਹਨਾਂ ਨੂੰ ਲੱਗਦਾ ਜਿਵੇਂ ਕਿਸੇ ਨੇ ਇੱਥੇ ਕੋਈ ਰੌਡ ਫਿੱਟ ਕਰਤੀ ਹੋਵੇ ਲੱਤ ਦੇ ਵਿੱਚ। ਰੀਹ ਦਾ ਦਰਦ, ਸ਼ਿਆਟਿਕਾ ਦਾ ਜਿਹੜਾ ਪੇਨ ਆ, ਉਹ ਇੰਨਾ ਭਿਆਨਕ ਹੁੰਦਾ, ਬੰਦੇ ਨੂੰ ਲੱਗਦਾ ਕਿ ਮੈਂ ਤਾਂ ਹਿੱਲ ਹੀ ਨਹੀਂ ਸਕਦਾ। ਉਹਦੇ ਲਈ ਇੱਕ ਨੁਸਖਾ ਮੈਂ ਤੁਹਾਨੂੰ ਦੱਸਾਂ, ਜੇ ਕਿਸੇ ਕੋਲ ਹੈ ਤਾਂ ਨੋਟ ਕਰ ਲਿਓ, ਨਹੀਂ ਬਾਅਦ ਚ ਵੀ ਉੱਥੇ ਬੈਠਣਾ ਆ ਅਸੀਂ, ਤੁਹਾਨੂੰ ਲਿਖਾ ਵੀ ਸਕਦਾ ਮੈਂ। ਅਸਗੰਧ, ਸੁੰਡ, ਸੁਰੰਜਾ, ਨਾਗ ਕੇਸਰ, ਕੂੜਾ ਸੱਕ, ਇਹ ਪੰਜ ਚੀਜ਼ਾਂ ਨੇ ਤੁਹਾਨੂੰ ਬੜੀ ਆਸਾਨੀ ਨਾਲ ਪੰਸਾਰੀ ਤੋਂ ਪ੍ਰਾਪਤ ਹੋ ਸਕਦੀਆਂ। ਹੁਣ ਇਹਨੂੰ ਬਣਾਉਣਾ ਕਿਵੇਂ ਆ? ਤੁਸੀਂ ਇਹ ਪੰਜੇ ਚੀਜ਼ਾਂ ਲੈ ਲਈਆਂ, ਅਸਗੰਧ ਅਸਗੰਧ, ਸੁੰਡ, ਸੁਰੰਜਾ, ਨਾਗ ਕੇਸਰ ਤੇ ਕੂੜਾ ਸੱਕ, ਪੰਜੇ ਚੀਜ਼ਾਂ ਦਾ ਮਹੀਨ ਪਾਊਡਰ ਕਰ ਲੈਣਾ। ਬਾਰੀਕ ਪੀਸ ਕੇ ਇਸ ਨੂੰ ਤੁਸੀਂ ਇੱਕ ਡੱਬੀ 'ਚ ਪਾ ਕੇ ਰੱਖ ਲਓ। ਇਹਦਾ ਪ੍ਰਯੋਗ ਕਿਵੇਂ ਕਰਨਾ ਅਸੀਂ ਨੇ? ਇਹਦਾ ਪ੍ਰਯੋਗ ਕਰਨਾ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ। ਅਨੁਪਾਨ ਕੀ ਆ ਇਹ? ਅਨੁਪਾਨ ਕਹਿੰਦੇ ਨੇ ਲੈਣ ਦੀ ਵਿਧੀ ਨੂੰ। ਅਨੁਪਾਨ ਇਹਦਾ ਹੋਊਗਾ ਦੁੱਧ ਦੇ ਵਿੱਚ ਨਾ ਤੁਸੀਂ ਦੁੱਧ ਤੋਂ ਮਲਾਈ ਉਤਾਰ ਕੇ, ਜੇ ਗਾਂ ਦਾ ਦੁੱਧ ਮਿਲ ਜੇ, ਗਾਂ ਦੇ ਦੁੱਧ ਦਾ ਬਹੁਤ ਮਹੱਤਵ ਦੱਸਿਆ ਆਯੁਰਵੇਦ ਨੇ, ਉਹਦੇ 'ਚ ਅੱਧਾ ਚਮਚ ਘੀ ਦਾ ਪਾ ਕੇ ਤੁਸੀਂ ਇਹਨੂੰ ਹਫਤਾ ਦਸ ਦਿਨ ਸੇਵਨ ਕਰ ਲਓ। ਰੀਹ ਦਾ ਦਰਦ ਜਿਹਨੂੰ ਵੀ ਹੈ, ਉਹਨੂੰ ਰਹੂਗਾ ਨਹੀਂ ਇਹਦਾ।
ਫਿਰ ਅੱਗੇ ਆ ਜਾਂਦੀ ਹੈ ਪਿੱਤ। ਪਿੱਤ ਕੀ ਆ ਹੁਣ? ਪਿੱਤ ਅਗਨੀ ਆ ਸਾਡੇ ਸਰੀਰ ਦੀ। ਪਿੱਤ ਦੇ ਨਾਲ ਕਿਹੜੇ ਰੋਗ ਸਾਨੂੰ ਲੱਗਦੇ ਨੇ? ਸਭ ਤੋਂ ਪਹਿਲਾਂ ਜਿਵੇਂ ਖਾਜ ਹੋਣਾ, ਖੁਜਲੀ ਹੋਣਾ, ਇਹ ਰੋਗ ਸਾਨੂੰ ਪਿੱਤ ਨਾਲ ਲੱਗਦੇ ਨੇ। ਖਾਰਿਸ਼ ਹੋਣਾ, ਕਈ ਧੁੱਪ 'ਚ ਨਿਕਲਦੇ ਉਹਨਾਂ ਨੂੰ ਲੱਗਦਾ ਵੀ ਬਹੁਤ ਚੰਗਿਆੜੇ ਮੈਨੂੰ ਲੜ ਰਹੇ ਨੇ ਜਾਂ ਮਤਲਬ ਕੀੜੀਆਂ ਜਿਹੀਆਂ ਲੜਦੀਆਂ, ਇਹਦਾ ਮਤਲਬ ਪਿੱਤ ਵੱਧ ਗਈ ਤੁਹਾਡੀ। ਅੱਖਾਂ 'ਚ ਪਿੱਤ ਹੋ ਗਈ। ਕਈਆਂ ਦੇ ਪਿਸ਼ਾਬ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਆ, ਪਿਸ਼ਾਬ ਆ ਜਿਹੜਾ ਉਹ ਲੱਗ ਕੇ ਆਉਣ ਲੱਗ ਜਾਂਦਾ, ਪੀਲੇ ਰੰਗ ਦਾ ਪਿਸ਼ਾਬ ਆਉਣ ਲੱਗ ਜਾਂਦਾ, ਇਹ ਵੀ ਪਿੱਤ ਦਾ ਰੋਗ ਆ। ਵੈਸੇ ਇਹਦੇ ਲਈ ਅਸੀਂ ਆਲੂ ਬੁਖਾਰੇ ਵਾਲਾ ਇੱਕ ਸੱਤ ਚੀਜ਼ਾਂ ਵਾਲਾ ਨੁਸਖਾ ਦੱਸਿਆ ਹੋਇਆ, ਉਹ ਤੁਸੀਂ ਚੈਨਲ ਤੇ ਦੇਖ ਸਕਦੇ ਹੋ, ਕਿਉਂਕਿ ਸੈਕਟਰੀ ਸਾਹਿਬ ਨੇ ਸਮੇਂ ਦੀ ਵੀ ਥੋੜੀ ਸੀਮਾ ਦੱਸੀ ਆ, ਉਹ ਧਿਆਨ ਵੀ ਰੱਖਣਾ ਪਊਗਾ। ਪਰ ਇਹਦੇ ਲਈ ਸਭ ਤੋਂ ਵਧੀਆ ਕੀ ਆ? ਤ੍ਰਿਫਲਾ, ਮਹਾਰਸਾਇਣ ਇਹਨੂੰ ਆਯੁਰਵੇਦ ਨੇ ਕਿਹਾ। ਜਿਹੜਾ ਤ੍ਰਿਫਲਾ ਨਾ, ਉਹਨੂੰ ਤੁਸੀਂ ਜੇ ਸ਼ੀਤਲ ਜਲ ਨਾਲ, ਠੰਡੇ ਪਾਣੀ ਨਾਲ ਸੇਵਨ ਕਰੋਗੇ, ਅੱਧਾ ਚਮਚ ਸਵੇਰੇ ਲੈ ਲਓ, ਅੱਧਾ ਚਮਚ ਸ਼ਾਮ ਨੂੰ, ਹਫਤਾ ਤੁਸੀਂ ਅੱਧਾ ਅੱਧਾ ਚਮਚ ਲੈਣਾ। ਉਹ ਤੋਂ ਬਾਅਦ ਤੁਸੀਂ ਇਹਦਾ ਇੱਕ ਚਮਚ ਕਰ ਦੇਣਾ ਹਫਤਾ ਲੈਣ ਤੋਂ ਬਾਅਦ। ਜਦੋਂ ਤੁਸੀਂ ਇਹਨੂੰ ਲਾਓਗੇ, ਤੁਹਾਡੀ ਪਿੱਤ ਆ ਜਿਹੜੀ, ਕਿਸੇ ਨੂੰ ਪਿਸ਼ਾਬ 'ਚ ਜਲਣ ਆਉਂਦੀ ਆ, ਕੁਝ ਵੀ ਆਉਂਦਾ, ਬਿਲਕੁਲ ਠੀਕ ਹੋ ਜੂ। ਕਿਉਂਕਿ ਪਿੱਤ ਦਾ ਸੰਬੰਧ ਸਿੱਧਾ ਸਿੱਧੇ ਸਿੱਧੇ ਕਬਜ਼ ਦੇ ਨਾਲ ਆ। ਜਿਨ੍ਹਾਂ ਨੂੰ ਕਬਜ਼ ਹੋਊਗੀ ਉਹਨਾਂ ਨੂੰ ਪਿੱਤ ਹੋਊਗੀ, ਲਾਜ਼ਮੀ ਆ ਇਹ। ਜਦੋਂ ਮਲ ਸਹੀ ਤਿਆਗ ਹੋਣ ਲੱਗ ਗਿਆ, ਜਿਹੜਾ ਐਸਿਡਿਕ ਮਲ ਆ ਉਹਨੇ ਬਾਹਰ ਨਿਕਲ ਜਾਣਾ, ਤੁਹਾਡੀ ਪਿੱਤ ਦੂਰ ਹੋ ਜਾਣੀ ਆ। ਪਿੱਤ ਦੇ ਚਾਲੀ ਰੋਗ ਦੱਸੇ ਨੇ ਆਯੁਰਵੇਦ ਨੇ। ਅੱਗੇ ਆ ਗਿਆ ਕਫ, ਬਾਤ ਪਿੱਤ ਕਫ। ਕਫ ਦੇ ਕਿੰਨੇ ਰੋਗ ਨੇ? ਵੀਹ ਰੋਗ ਕਫ ਦੇ ਦੱਸੇ ਨੇ। ਕਿਸੇ ਨੂੰ ਛਿੱਕਾਂ ਲੱਗਣੀਆਂ, ਨਜ਼ਲਾ ਹੋਣਾ, ਖੇਡ ਸਾਰਾ ਬਾਤ ਪਿੱਤ ਕਫ ਦਾ ਹੀ ਆ। ਇਹ ਨਾ ਸੋਚੋ ਵੀ ਸ਼ਾਇਦ ਇਹ ਛੋਟੇ ਛੋਟੇ ਰੋਗ ਨੇ, ਛੋਟੀਆਂ ਛੋਟੀਆਂ ਗੱਲਾਂ ਨੇ। ਜਿਵੇਂ ਪਹਿਲਾਂ ਗੁਰਮੀਤ ਸਿੰਘ ਜੀ ਨੇ ਕਿਹਾ ਸੀ ਕਿ ਜਿਹੜੀ ਫ੍ਰੀ ਦੀ ਚੀਜ਼ ਹੁੰਦੀ ਆ ਨਾ, ਸਾਨੂੰ ਸਹਿਜੇ ਹੀ ਮਿਲ ਜਾਂਦੀ ਆ, ਉਹਦਾ ਅਸੀਂ ਮੁੱਲ ਨਹੀਂ ਸਮਝ ਸਕਦੇ, ਕਿਉਂਕਿ ਉਹਦਾ ਮੁੱਲ ਹੁੰਦਾ ਹੀ ਨਹੀਂ ਕੋਈ। ਹੁਣ ਇਹ ਜਿਹੜਾ ਤੁਹਾਨੂੰ ਮੈਂ ਸ਼ਿਆਟਕਾ ਦਾ ਨੁਸਖਾ ਦੱਸਿਆ, ਸੁੰਡ ਵਾਲਾ, ਨਾਗ ਕੇਸਰ ਵਾਲਾ, ਇਹ ਮੇਰਾ ਖਿਆਲ ਆ ਵੀ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਨੇ ਵਰਤਿਆ ਹੋਊਗਾ। ਜਿਹੜੇ ਸਾਡੇ ਦਵਾਖਾਨੇ ਤੇ ਰੋਜ਼ ਇਹ ਮਰੀਜ਼ ਆ ਕੇ ਕਈ ਤਾਂ ਧੰਨਵਾਦ ਕਰਨ ਲਈ ਆਉਂਦੇ ਨੇ, ਮਹਾਰਾਜ ਜੀ ਦੀ ਐਸੀ ਕਿਰਪਾ। ਕਿਉਂਕਿ ਨੁਸਖਿਆਂ ਤੇ ਧੰਨ ਧੰਨ ਸਵਾਮੀ ਸ਼ੰਕਰਾਨੰਦ ਮਹਾਰਾਜ ਜੀ ਭੂਰੀ ਵਾਲੇ ਧਾਮ ਤਲਵੰਡੀ, ਜਿਨ੍ਹਾਂ ਨੇ ਸਾਨੂੰ ਇਸ ਰਾਹ ਤੇ ਰਾਹ ਬਸੇਰਾ ਬਣੇ, ਸਾਨੂੰ ਚੱਲਣਾ ਸਿਖਾਇਆ। ਡਾਕਟਰ ਲੱਖੇਵਾਲੇ ਜੀ ਤਾਂ ਜਾਣਦੇ ਨੇ, ਉੱਥੇ ਜੰਗਲ ਵੀ ਇਹਨਾਂ ਦੀ ਰਹਿਨੁਮਾਈ 'ਚ ਲੱਗਿਆ। ਡਾਕਟਰ ਸਾਹਿਬ, ਅਸੀਂ ਉੱਥੋਂ ਪ੍ਰੇਰਿਤ ਹੋ ਕੇ ਸਰਹੰਦ ਪਟਿਆਲਾ ਰੋਡ ਤੇ ਸਾਡੀ ਤਿੰਨ ਏਕੜ ਲੈਂਡ ਪਈ ਸੀ, ਅਸੀਂ ਉਹ ਸਾਰੀ ਕੁਦਰਤ ਨੂੰ ਸਮਰਪਿਤ ਕਰਤੀ, ਉੱਥੇ ਜੰਗਲ ਲਾਏ। ਪਰ ਦੇਖੋ, ਮੈਂ ਇੱਕ ਗੱਲ ਇੱਥੇ ਹੋਰ ਸਾਂਝੀ ਕਰਾਂ। ਡਾਕਟਰ ਸਾਹਿਬ, ਕੋਈ ਪੰਚਾਇਤ ਸਰਕਾਰ ਕੋਲ ਜਾਂਦੀ ਹੈ ਜਾਂ ਕੋਈ ਪਿੰਡ ਦੇ ਮੋਹਤਬਰ ਬੰਦੇ ਜਾਂਦੇ ਨੇ, ਉਹ ਮੰਗ ਕੀ ਕਰਦੇ ਨੇ? ਕੀ ਮੰਗਦੇ ਹਾਂ ਅਸੀਂ ਸਰਕਾਰਾਂ ਤੋਂ? ਵੀ ਸਾਡੇ ਪਿੰਡ 'ਚ ਹਸਪਤਾਲ ਦੀ ਘਾਟ ਆ ਜੀ, ਹਸਪਤਾਲ ਬਣਾ ਦਿਓ ਵਧੀਆ, ਤਾਂ ਕਿ ਅਸੀਂ ਮਰੀਜ਼ ਪੈਦਾ ਕਰੀਏ, ਹਸਪਤਾਲ 'ਚ ਦਾਖਲ ਹੋਣ।
ਅਸੀਂ ਆ ਫਿਜ਼ਾ ਮੰਗਦੇ ਹੀ ਨਹੀਂ ਸਰਕਾਰ ਤੋਂ ਕਿ ਸਾਡਾ ਪਾਣੀ ਸਹੀ ਕਰੋ ਜੀ, ਸਾਡਾ ਪਾਣੀ ਖਰਾਬ ਨਹੀਂ ਹੋਣਾ ਚਾਹੀਦਾ। ਮਾਝੀ ਸਾਹਿਬ ਬੈਠੇ ਨੇ ਸਤਿਕਾਰਯੋਗ, ਇਹਨਾਂ ਦਾ ਇਹ ਵੀ ਬੜਾ ਵਧੀਆ ਸੁਨੇਹਾ ਦਿੰਦੇ ਨੇ ਸੰਗਤਾਂ ਦੇ ਵਿੱਚ। ਉਹ ਅਸੀਂ ਉਹ ਚੀਜ਼ਾਂ ਹੀ ਨਹੀਂ ਮੰਗਦੇ। ਅਸੀਂ ਤਾਂ ਮੰਗਦੇ ਕੀ ਆ ਕਿ ਹਸਪਤਾਲ ਦਿਓ ਤਾਂ ਕਿ ਕੈਂਸਰ ਦੇ ਮਰੀਜ਼ ਦਾ ਅਸੀਂ ਨੇੜੇ ਇਲਾਜ ਕਰਾ ਲਈਏ, ਕਿਸੇ ਵੀ ਪ੍ਰੋਬਲਮ ਦਾ ਅਸੀਂ ਇਲਾਜ ਨੇੜੇ ਕਰਵਾ ਲਈਏ। ਜਦ ਕਿ ਸਾਨੂੰ ਮੰਗਣਾ ਕੀ ਚਾਹੀਦਾ? ਜੋ ਆ ਤੁਸੀਂ ਸਾਰੀਆਂ ਸੰਗਤਾਂ ਨੇ ਸਿਰਜਿਆ ਵੀ ਸਾਡਾ ਪਾਣੀ ਨਾ ਖਰਾਬ ਹੋਵੇ, ਸਾਡੀ ਹਵਾ ਦੀ ਤੁਸੀਂ ਜ਼ਿੰਮੇਵਾਰੀ ਲਓ, ਸਾਡੀ ਹਵਾ ਕਿਉਂ ਖਰਾਬ ਹੋਵੇ? ਹੁਣ ਤਾਂ ਮੇਰੇ ਵਰਗਾ ਜਾਂਦਾ ਗੱਡੀ 'ਚੋਂ ਕੁਝ ਖਾਂਦਾ, ਖਾ ਕੇ ਉਹ ਲਿਫਾਫਾ ਜਿਹੜਾ ਫੋਕਟ ਆ ਉਹ ਸਿੱਟ ਦਿੰਦਾ। ਅੱਜ ਆਪਾਂ ਪ੍ਰਣ ਕਰ ਲਈਏ ਮਹਾਰਾਜ ਦੀ ਹਜ਼ੂਰੀ 'ਚ ਕਿ ਅਸੀਂ ਆਪਣੇ ਆਪ ਜ਼ਿੰਮੇਵਾਰੀ ਲੈ ਲਾਂਗੇ। ਕਿਸੇ ਸਰਕਾਰ ਨੇ ਆ ਕੇ ਨਹੀਂ ਤੁਹਾਨੂੰ ਬਚਾਉਣਾ ਵੀ ਤੁਹਾਨੂੰ ਯਾਰ ਤੁਸੀਂ ਵਧੀਆ ਹਵਾ 'ਚ ਰਹੋ, ਵਧੀਆ ਫਿਜ਼ਾ 'ਚ ਰਹੋ, ਇਸ ਜੰਗਲ ਦੀ ਸੇਵਾ ਕਰੋ, ਕਿਸੇ ਨੇ ਨਹੀਂ ਦੱਸਣਾ। ਇਹ ਤੁਹਾਡੀ ਜ਼ਿੰਮੇਵਾਰੀ ਤੁਸੀਂ ਆਪ ਲੈਣੀ ਆ, ਫਿਰ ਅਸੀਂ ਇਹਨਾਂ ਰੋਗਾਂ ਤੋਂ ਬਚ ਸਕਾਂਗੇ। ਅੱਜ ਮਹਾਰਾਜ ਦੀ ਹਜ਼ੂਰੀ 'ਚ ਆਏ ਹਾਂ ਆਪਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਆਏ ਹਾਂ। ਗੁਰਬਾਣੀ ਦੇ ਤਾਂ ਇੱਥੇ ਬਹੁਤ ਵਿਦਵਾਨ ਬੈਠੇ ਨੇ, ਮੈਂ ਤਾਂ ਅਣਜਾਣਾ ਜਿਹਾ ਬਣ ਕੇ ਆਇਆ ਤੁਹਾਡੇ ਕੋਲੇ, ਕੋਈ ਵਿਦਵਤਾ ਲੈ ਕੇ ਨਹੀਂ ਆਇਆ, ਸਿੱਖਣ ਆਇਆ ਤੁਹਾਡੇ ਕੋਲ। ਪਰ ਜਦੋਂ ਆਪਾਂ ਮਹਾਰਾਜ ਨੂੰ ਪੁੱਛਾਂਗੇ ਵੀ ਮਹਾਰਾਜ ਸਾਨੂੰ ਤਾਂ ਬਾਹਲੀਆਂ ਗੱਲਾਂ ਨਹੀਂ ਸਮਝ ਆਉਂਦੀਆਂ, ਵੀ ਸਾਨੂੰ ਤਾਂ ਇੱਕੋ ਹੀ ਗੱਲ ਦੱਸ ਦਿਓ ਵੀ ਅਸੀਂ ਉਹਦੇ ਤੇ ਚੱਲੀ ਜਾਈਏ ਤੇ ਅਸੀਂ ਤੰਦਰੁਸਤ ਰਹੀਏ। ਫਿਰ ਮਹਾਰਾਜ ਕੀ ਕਹਿੰਦੇ? ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਜੇ ਤੁਸੀਂ ਨਿਹਾਲ ਹੋਣਾ, ਬਿਮਾਰੀਆਂ ਤੋਂ ਬਚਣਾ ਚਾਹੁੰਦਾ, ਤੇ ਫਿਰ ਮਹਾਰਾਜ ਜੀ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚੱਲੈ ਵਿਕਾਰ। ਜਦੋਂ ਮੈਂ ਯੋਗ ਨੂੰ ਪੜ੍ਹਦਾ, ਉਹਦੇ ਚ ਮੈਂ ਪੜ੍ਹਦਾ ਯਮ ਨਿਯਮ ਆਸਨ ਪ੍ਰਾਣਾਯਾਮ ਪ੍ਰਤਿਹਾਰ ਧਾਰਨਾ ਧਿਆਨ ਸਮਾਧੀ, ਅੱਠ ਅੰਗ ਯੋਗ ਦੇ ਨੇ, ਅੱਠ ਅੰਗ ਆਯੁਰਵੇਦ ਦੇ ਨੇ। ਹੁਣ ਆਮ ਆਵਾਮ ਨੂੰ ਸਮਝਣਾ ਉਹ ਕਿੰਨੀਆਂ ਔਖੀਆਂ ਗੱਲਾਂ ਹੋ ਜਾਣਗੀਆਂ। ਪਰ ਜਦੋਂ ਮਹਾਰਾਜ ਨੂੰ ਆਪਾਂ ਪੁੱਛਦੇ ਹਾਂ, ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ। ਤੁਹਾਡੇ ਤਨ ਨੂੰ ਜਿਹੜਾ ਪੀੜਾ ਦਿੰਦਾ, ਜਿਹੜੇ ਮੈਂ ਦੋਸ਼ਾਂ ਦੀ ਗੱਲ ਕੀਤੀ ਆ, ਪਹਿਲਾਂ ਸ਼ਲੋਕ ਬੋਲਿਆ ਸਮ ਦੋਸ਼ਾਹ, ਦੋਸ਼ਾਂ ਨੂੰ ਤੁਸੀਂ ਕਿਵੇਂ ਸਮ ਰੱਖੋਗੇ? ਜੇ ਤੁਸੀਂ ਇਸ ਗੱਲ ਤੇ ਅਮਲ ਕਰ ਲਓਗੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਹੁਣ ਸਮਝ ਲੈਣਾ ਵੀ ਬਾਤ, ਮੈਂ ਤਾਂ ਬਾਤ, ਮੇਰੀ ਪ੍ਰਕਿਰਤੀ ਬਾਤ ਆ, ਕਿਸੇ ਦੀ ਪਿੱਤ ਆ, ਕਿਸੇ ਦੀ ਕਫ ਆ, ਕਿਸੇ ਨੂੰ ਛਿੱਕਾਂ ਛੇਤੀ ਲੱਗਦੀਆਂ ਨੇ, ਕਿਸੇ ਨੂੰ ਗਰਮੀ ਜਲਦੀ ਹੁੰਦੀ ਆ, ਕਿਸੇ ਨੂੰ ਦਰਦਾਂ ਦੇ ਰੋਗ ਛੇਤੀ ਫੜਦੇ ਨੇ। ਆਪਣੀ ਆਪਣੀ ਪ੍ਰਕਿਰਤੀ ਹੈ ਨਾ, ਬਾਏ ਬਰਥ ਸਾਨੂੰ ਇੱਕ ਪ੍ਰਕਿਰਤੀ ਮਿਲੀ ਆ। ਜਦੋਂ ਅਸੀਂ ਉਹਨੂੰ ਸਮਝ ਕੇ ਮਹਾਰਾਜ ਦੀ ਇਸ, ਇਸ ਵਾਕ ਨੂੰ ਅਮਲ ਚ ਲਿਆਂਦਾ, ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿ ਸਾਡੇ ਲਈ ਉਹ ਕਿਹੜਾ ਖਾਣਾ ਜਿਹੜਾ ਸਾਨੂੰ ਖੁਆਰ ਕਰ ਸਕਦਾ।
ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਹੜਾ ਤੁਹਾਡੀ ਖੁਸ਼ੀ ਨੂੰ ਖੁਆਰ ਕਰੂਗਾ। ਉਹ ਕੀ ਆ? ਬਾਤ ਰੋਗਾਂ ਵਾਲਿਆਂ ਨੇ ਕੀ ਨਹੀਂ ਖਾਣਾ? ਮਾਂਹ ਨਹੀਂ ਖਾਣੇ, ਚੌਲ ਨਹੀਂ ਖਾਣੇ, ਭਿੰਡੀ ਨਹੀਂ ਖਾਣੀ, ਅਰਬੀ। ਇਹ ਨਹੀਂ ਹੈ ਸਦਾ ਲਈ ਬੰਦ, ਨਹੀਂ, ਕਿਉਂਕਿ ਛੜ ਰਸ ਨੇ, ਮਧੁਰ ਅਮਲ ਲਵਣ ਕਟੂ ਕਸ਼ਾਇ ਰਸਾਹ ਛੜ ਬੇਧਾਤ। ਆਯੁਰਵੇਦ ਨੇ ਛੇ ਰਸ ਦੱਸੇ ਨੇ ਜਿਹੜੀ ਸਾਡੀ ਰਸਨਾ ਗ੍ਰਹਿਣ ਕਰਦੀ ਆ। ਪਰ ਇਹ ਤਾਂ ਹੈ ਨਹੀਂ ਕਿ ਅਸੀਂ ਹਮੇਸ਼ਾ ਲਈ ਬੰਦ ਕਰ ਦਾਂਗੇ। ਤੁਸੀਂ ਪ੍ਰਕਿਰਤੀ ਨੂੰ ਜਦੋਂ ਸਮਝ ਗਏ, ਤੁਹਾਨੂੰ ਪਤਾ ਲੱਗ ਗਿਆ ਕਿ ਮੈਂ ਯਾਰ ਰਾਤ ਤਾਂ ਮਾਂਹ ਖਾਧੇ ਸੀ, ਮੈਨੂੰ ਥੋੜਾ ਜਿਹਾ ਪ੍ਰੋਬਲਮ ਆ ਗਈ, ਤੁਸੀਂ ਅਗਲੀ ਵਾਰ ਉਹਨੂੰ ਨਹੀਂ ਖਾਓਗੇ। ਜਦੋਂ ਤੁਹਾਨੂੰ ਲੱਗਦਾ ਕਿ ਹਾਂ ਹੁਣ ਮੇਰਾ ਡਾਈਜੈਸਟਿਵ ਸਿਸਟਮ ਸਹੀ ਆ, ਮਾਂਹ ਮੈਨੂੰ ਪਚ ਸਕਦੇ ਨੇ, ਮੈਂ ਖਾ ਲੂੰਗਾ। ਦਹੀਂ ਤੁਸੀਂ ਉਦੋਂ ਨਹੀਂ ਖਾਓਗੇ ਜਦੋਂ ਤੁਹਾਨੂੰ ਬਹੁਤ ਕਫ ਦੀ ਪ੍ਰਧਾਨਤਾ ਹੋਈ ਵੀ ਆ, ਛਿੱਕਾਂ ਲੱਗ ਰਹੀਆਂ ਨੇ, ਤੁਸੀਂ ਨਹੀਂ ਖਾਓਗੇ। ਇਹ ਆ ਪ੍ਰਕਿਰਤੀ ਨੂੰ ਸਮਝਣਾ। ਇਹ ਵੀ ਨਾ ਸੋਚਿਓ ਕਿ ਸ਼ਾਇਦ ਛੋਟੇ-ਛੋਟੇ ਰੋਗਾਂ ਦਾ ਹੀ ਆਯੁਰਵੇਦ ਵਿਗਿਆਨ ਨਹੀਂ। ਆਯੁਰਵੇਦ ਨੇ ਤਾਂ ਜਿਹੜਾ ਲਾਸਟ ਰੋਗ ਆ ਕਰਕ, ਕੈਂਸਰ ਜਿਹਨੂੰ ਅੱਜ ਕਿਹਾ ਜਾਂਦਾ, ਕਰਕ ਰੋਗ ਦੀ ਗੱਲ ਸੁਸ਼ਰੁਤ ਨੇ, ਭਾਗਵਤ ਨੇ ਆਪਣੇ ਗ੍ਰੰਥਾਂ 'ਚ ਹਜ਼ਾਰਾਂ ਸਾਲ ਪਹਿਲਾਂ ਕਰਤੀ ਕਿ ਕਰਕ ਰੋਗ ਆ। ਆਤਸ਼ਿਕ ਰੋਗ ਇੱਕ ਬਾਹਿਰ ਹੁੰਦਾ, ਇੱਕ ਅੰਤਰਿਕ ਹੁੰਦਾ, ਜਿਹਨੂੰ ਅੱਜ ਆਪਾਂ ਐਚ I we AIDS ਦੇ ਨਾਂ ਨਾਲ ਜਾਣਦੇ ਹਾਂ। ਉਹਦੀ ਵੀ ਗੱਲ ਆਯੁਰਵੇਦ ਨੇ ਹਜ਼ਾਰਾਂ ਸਾਲ ਪਹਿਲਾਂ ਕਰਤੀ। ਗੱਲ ਤਾਂ ਸਾਡੇ ਸਮਝਣ ਦੀ ਆ, ਸਾਨੂੰ ਪ੍ਰਕਿਰਤੀ ਨੂੰ ਸਮਝਣ ਦੀ ਆ। ਸੋ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚੱਲੈ ਵਿਕਾਰ। ਤੁਹਾਨੂੰ ਕੀ ਲੱਗਦਾ ਕਿ ਅਸੀਂ ਮੂੰਹ ਦੁਆਰਾ ਹੀ ਭੋਜਨ ਕਰਦੇ ਹਾਂ? ਨਹੀਂ, ਮਨ ਮਹਿ ਚੱਲੈ ਵਿਕਾਰ। ਮਨ 'ਚ ਵਿਕਾਰ ਕਿਵੇਂ ਚੱਲਦੇ ਨੇ? ਮਾਨਸਿਕ ਰੋਗੀ ਅਸੀਂ ਕਿਵੇਂ ਬਣਦੇ ਹਾਂ? ਇਹ ਖਿਆਲ ਕਰੋ। ਮਹਾਰਾਜ ਨੇ ਕਿਹਾ ਮਨ ਮਹਿ ਚੱਲੈ ਵਿਕਾਰ। ਅੱਖਾਂ ਰਾਹੀਂ ਅਸੀਂ ਗ੍ਰਹਿਣ ਕਰਦੇ ਹਾਂ। ਕੀ ਗ੍ਰਹਿਣ ਕਰ ਰਹੇ ਹਾਂ? ਚੰਗਾ ਗ੍ਰਹਿਣ ਕਰਦੇ ਹਾਂ ਕਿ ਮਾੜਾ ਗ੍ਰਹਿਣ ਕਰਦੇ ਹਾਂ? ਉਹਨੇ ਅਸਰ ਕਰਨਾ ਤੁਹਾਡੇ ਤੇ। ਤੁਸੀਂ ਇਸ ਮੋਬਾਈਲ ਤੇ ਕੀ ਦੇਖਦੇ ਹੋ, ਉਹਨੇ ਤੁਹਾਡੇ ਤੇ ਅਸਰ ਕਰਨਾ। ਤੁਸੀਂ ਇਹਨਾਂ ਕੰਨਾਂ ਰਾਹੀਂ ਕੀ ਗ੍ਰਹਿਣ ਕਰਦੇ ਹੋ, ਕੀ ਖਾ ਰਹੇ ਹੋ ਕੰਨਾਂ ਰਾਹੀਂ, ਉਹਨੇ ਤੁਹਾਡੇ ਤੇ ਅਸਰ ਕਰਨਾ। ਸੋ ਮਨ ਮਹਿ ਚੱਲੇ ਵਿਕਾਰ। ਮਹਾਰਾਜ ਨੇ ਤਾਂ ਗੱਲ ਹੀ ਮੁਕਾਤੀ, ਬਾਬਾ ਹੋਰ ਖਾਣਾ। ਹੋਰ ਖਾਣੇ ਕਿਹੜੇ ਨੇ? ਚਾਹੇ ਉਹ ਅੱਖਾਂ ਰਾਹੀਂ ਖਾ ਰਹੇ ਹੋ ਤੁਸੀਂ, ਚਾਹੇ ਮੂੰਹ ਦੁਆਰਾ ਖਾ ਰਹੇ ਹੋ, ਕੰਨਾਂ ਰਾਹੀਂ ਖਾ ਰਹੇ ਹੋ, ਉਹ ਖਾਣੇ ਤੁਹਾਨੂੰ ਸਮਝਣੇ ਪੈਣਗੇ। ਤੁਹਾਨੂੰ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਚ ਆ ਗਏ ਕਿ ਸਿਰਫ ਉੱਥੇ ਹੀ ਨਹੀਂ ਵੀ ਮੈਂ ਆਪਣੀਆਂ ਨਜ਼ਰਾਂ ਨੂੰ ਸ਼ੁੱਧ ਰੱਖਣਾ, ਨਹੀਂ, ਜਦੋਂ ਜੀਵਨ ਜਾਚ ਸਿੱਖ ਗਏ, ਏਕ ਅੱਖਰ ਹਰ ਮਨ ਵਸਤ, ਇੱਕੋ ਹੀ ਵਸਾ ਲਈਏ ਬਸ, ਫਿਰ ਤੰਦਰੁਸਤੀ ਵੀ ਦੂਰ ਨਹੀਂ, ਪਰਮਾਤਮਾ ਵੀ ਸਾਡੇ ਤੋਂ ਦੂਰ ਨਹੀਂ। ਇਹ ਸਾਨੂੰ ਸਮਝਣਾ ਪਊਗਾ। ਹੁਣ ਮੈਂ ਅਗਲੀ ਗੱਲ ਕਰਾਂ ਕਿ ਸਾਡੇ ਕੋਲ ਇੱਕ ਸੱਜਣ ਆਏ, ਮੈਂ ਇੱਥੇ ਨਾਂ ਤਾਂ ਨਹੀਂ ਲਊਂਗਾ, ਸ਼ਾਇਦ ਪਹੁੰਚੇ ਵੀ ਨਾ ਹੁਣ, ਮੋਗੇ ਤੋਂ, ਸ਼ਾਇਦ ਤੁਹਾਡੇ ਨੇੜੇ ਹੀ ਪੈਂਦਾ।
ਉਹ ਆਏ, ਆਪਣੀ ਪ੍ਰੋਬਲਮ ਲੈ ਕੇ ਆਏ। ਮੈਨੂੰ ਕਹਿੰਦੇ, ਵੈਦ ਜੀ, ਵੀ ਮੇਰੀ ਪ੍ਰੋਬਲਮ ਕਿੰਨੀ ਕੁ ਦੇਰ 'ਚ ਠੀਕ ਹੋ ਜੂਗੀ? ਮੈਂ ਕਿਹਾ ਵੀ ਸੱਜਣਾ, ਇਹ ਛੇ ਕੁ ਮਹੀਨੇ 'ਚ ਆਪਣਾ ਕੰਮ ਸਹੀ ਹੋ ਜੂਗਾ। ਬੀਪੀ ਦੀ ਪ੍ਰੋਬਲਮ ਸੀ ਉਹਨਾਂ ਨੂੰ। ਸੋ ਉਹਨਾਂ ਨੇ ਮੈਨੂੰ ਕਿਹਾ ਜੀ ਛੇ ਮਹੀਨੇ। ਮੈਂ ਕਿਹਾ ਜੀ ਤੁਸੀਂ ਬੀਪੀ ਦੀ ਟੈਬਲੇਟ ਆ ਜਿਹੜੀ ਕਿੰਨੀ ਦੇਰ ਤੋਂ ਖਾ ਰਹੇ ਹੋ? ਕਹਿੰਦੇ ਦਸ ਸਾਲ ਹੋ ਗਏ ਸਾਨੂੰ ਖਾਂਦਿਆਂ ਨੂੰ। ਮੈਂ ਕਿਹਾ ਵੀ ਦਸ ਸਾਲ 'ਚ ਕੋਈ ਆਰਾਮ ਮਿਲਿਆ ਤੁਹਾਨੂੰ? ਕਹਿੰਦੇ ਆਰਾਮ ਤਾਂ ਨਹੀਂ ਮਿਲਿਆ, ਕੰਟਰੋਲ ਰਹਿੰਦਾ। ਸਮਝਣ ਦੀ ਲੋੜ ਆ ਵੀ ਬੀਪੀ ਦੀ ਜਿਹੜੀ ਟੈਬਲੇਟ ਆ ਉਹ ਤੁਹਾਡੇ ਬੀਪੀ ਨੂੰ ਕੰਟਰੋਲ ਕਰ ਸਕਦੀ ਆ, ਹਟਾ ਨਹੀਂ ਸਕਦੀ। ਮੈਂ ਕਿਹਾ ਮੈਂ ਛੇ ਮਹੀਨੇ ਤੁਹਾਨੂੰ ਜ਼ਿਆਦਾ ਦੱਸੇ ਨੇ, ਹੁਣ ਦੱਸੋ ਮੈਨੂੰ, ਜਾਂ ਆਪਣੇ ਡਾਕਟਰ ਨੂੰ ਪੁੱਛਿਓ ਵੀ ਇਹ ਛੇ ਮਹੀਨੇ ਬਾਅਦ ਮੈਂ ਬੰਦ ਕਰ ਸਕਦਾ ਜਾਂ ਇੱਕ ਦਸ ਸਾਲ ਮੈਂ ਹੋਰ ਖਾ ਕੇ ਬੀਪੀ ਦੀ ਜਿਹੜੀ ਇੰਗਲਿਸ਼ ਔਸ਼ਧੀ ਲੈ ਰਿਹਾ ਬੰਦ ਕਰ ਦੂੰਗਾ। ਉਹ ਕਹਿੰਦੇ ਨਹੀਂ ਜੀ, ਉਹ ਤਾਂ ਕਹਿੰਦੇ ਜੇਬ 'ਚ ਰੱਖਣੀ ਆ, ਜਦੋਂ ਖਾਣਾ ਖਾ ਲਿਆ ਤੁਹਾਨੂੰ ਲੱਗਦਾ ਕਿ ਬੀਪੀ ਲੱਗਦਾ ਚਾਹੇ ਨਹੀਂ ਲੱਗਦਾ, ਇੱਕ ਵੱਜ ਗਿਆ ਤਾਂ ਗੋਲੀ ਲੈਣੀ ਆ। ਮੈਂ ਕਿਹਾ ਹੁਣ ਇਲਾਜ ਕੀ ਆ? ਇਹ ਜਿਹੜਾ ਮੈਂ ਦੱਸ ਰਿਹਾ ਇਹ ਇਲਾਜ ਆ ਕਿ ਉਹ ਇਲਾਜ ਆ? ਮੈਂ ਪੰਜ ਮਿੰਟ ਹੋਰ ਲਵਾਂਗਾ ਸੈਕਟਰੀ ਸਾਹਿਬ, ਬਸ ਉਹ ਤੋਂ ਜ਼ਿਆਦਾ ਨਹੀਂ। ਸੋ ਸਾਨੂੰ ਇਹ ਸਮਝਣਾ ਪਊਗਾ ਕਿ ਅਸੀਂ ਜਾਣਾ ਕਿੱਧਰ ਨੂੰ ਆ। ਬੀਪੀ ਨਾਂ ਦੀ ਕੋਈ ਬਿਮਾਰੀ ਨਹੀਂ ਜੇ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਸਮਝ ਲਿਆ, ਜੇ ਤੁਸੀਂ ਖਾਣ ਪੀਣ ਉਦਾਂ ਦਾ ਕਰ ਲਿਆ। ਹਾਂ, ਮੈਂ ਇੱਕ ਇੱਕ ਤੁਹਾਨੂੰ ਸੁਨੇਹਾ ਅੱਜ ਹੋਰ ਦੇ ਕੇ ਜਾਣਾ। ਜਿਹੜਾ ਪਿੱਪਲ ਆ, ਇੱਥੇ ਵੀ ਡਾਕਟਰ ਸਾਹਿਬ ਨੇ ਲਗਵਾਇਆ ਹੋਊਗਾ, ਲਾਜ਼ਮੀ ਆ। ਤੇ ਪਿੱਪਲ ਦੀ ਪੂਜਾ ਪਹਿਲਾਂ ਕੀਤੀ ਜਾਂਦੀ ਸੀ। ਉਹ ਯਾਰ ਜਿਹੜਾ ਸਾਨੂੰ ਜੀਵਨ ਦਿੰਦਾ, ਆਕਸੀਜਨ ਦਿੰਦਾ, ਜੇ ਅਸੀਂ ਉਹਨੂੰ ਮੱਥਾ ਵੀ ਟੇਕ ਲਾਂਗੇ ਕੀ ਹੋ ਜਾਊਗਾ? ਜਿਨ੍ਹਾਂ ਨੂੰ ਵੀ ਬੀਪੀ ਦੀ ਪ੍ਰੋਬਲਮ ਰਹਿੰਦੀ ਹੈ ਜਾਂ ਸਲੀਪ ਐਪਨੀਆ, ਇੱਕ ਨਹੀਂ ਹਜ਼ਾਰਾਂ ਮਰੀਜ਼ ਠੀਕ ਹੋਏ ਨੇ ਸਲੀਪ ਐਪਨੀਆ ਦੇ। ਕਈਆਂ ਨੂੰ ਤਾਂ ਇੰਨੀ ਭਿਆਨਕ ਪ੍ਰੋਬਲਮ ਇਹ ਹੁੰਦੀ ਆ, ਗੱਡੀ ਚਲਾਉਂਦੇ ਨੇ, ਉਹਨਾਂ ਨੂੰ ਝਪਕਾ ਲੱਗਦਾ, ਨੀਂਦ ਆਉਂਦੀ ਆ, ਹਾਦਸੇ ਵਾਪਰਦੇ ਨੇ, ਉਹਨਾਂ ਨੂੰ ਘੁਰਾੜੇ ਆਉਂਦੇ ਨੇ। ਜਿਹਨੂੰ ਵੀ ਇੱਥੇ ਬੈਠੇ ਨੂੰ ਘੁਰਾੜੇ ਆ ਰਹੇ ਨੇ ਅੱਜ, ਜਾਂ ਖਾਣਾ ਖਾਂਦੇ ਆ ਥੋੜੀ ਦੇਰ ਅਸੀਂ ਬੈਠਦੇ ਆ ਸਾਨੂੰ ਨੀਂਦ ਆਉਂਦੀ ਆ, ਉਹਨਾਂ ਨੇ ਕੀ ਕਰਨਾ? ਪਿੱਪਲ ਹੋਊਗਾ ਤੁਹਾਡੇ ਨੇੜੇ, ਹੁਣ ਨਵੇਂ ਪੱਤੇ ਉਹਦੇ ਆ ਗਏ, ਕਰੁੰਬਣਾ ਤੁਸੀਂ ਲੈਣੀਆਂ ਨੇ ਦਸ ਤੋਂ ਪੰਦਰਾਂ ਪੱਤੇ, ਉਹਨੂੰ ਕੁੰਡੇ 'ਚ ਰਗੜ ਲੈਣਾ, ਨਾਲ ਪਾ ਲੈਣੀਆਂ ਦੋ ਚਾਰ ਚੁਟਕੀਆਂ ਦਾਲਚੀਨੀ ਤੇ ਥੋੜੀ ਜਿਹੀ ਪਾ ਲੈਣੀ ਆ ਤੁਸੀਂ ਗਲੋਏ, ਅਮਰਤਾ ਜਿਹਨੂੰ ਕਿਹਾ ਜਾਂਦਾ। ਇਹਨੂੰ ਰਗੜ ਕੇ ਸਵੇਰੇ ਖਾਲੀ ਪੇਟ ਇਹਦਾ ਸੇਵਨ ਕਰਨਾ। ਤੁਸੀਂ ਦਸ ਕੁ ਦਿਨ 'ਚ ਮਹਿਸੂਸ ਕਰੋਗੇ ਯਾਰ ਮੇਰੇ ਤਾਂ ਘਰਾੜੇ ਹਟ ਗਏ, ਮੇਰਾ ਬੀਪੀ ਕੰਟਰੋਲ ਹੋਣ ਲੱਗ ਗਿਆ। ਇਹਨੂੰ ਲਗਾਤਾਰ ਲੈ ਲਓਗੇ, ਤੁਹਾਨੂੰ ਬੀਪੀ ਦੀ ਗੋਲੀ ਛੱਡਣੀ ਪਊਗੀ, ਇਹ ਲਾਜ਼ਮੀ ਆ। ਹੁਣ ਜਿਨ੍ਹਾਂ ਨੂੰ ਕਫ ਦੀ ਮੈਂ ਗੱਲ ਕਰਦਾ, ਛੋਟਾ ਜਿਹਾ ਨੁਸਖਾ ਤੁਹਾਨੂੰ ਕਫ ਬਾਰੇ ਵੀ ਦੱਸਦਾ, ਤਾਂ ਕਿ ਬਾਤ ਦਾ ਵੀ ਦੱਸਿਆ ਗਿਆ, ਪਿੱਤ ਦਾ ਵੀ ਦੱਸਦਾ, ਕਫ ਦਾ ਰਹਿ ਗਿਆ। ਕਫ 'ਚ ਕੀ ਆ? ਕਫ 'ਚ ਜਿਨ੍ਹਾਂ ਨੂੰ ਛਿੱਕਾਂ ਆਉਂਦੀਆਂ, ਜਾਂ ਕਈਆਂ ਦੀ ਜੀਭ ਦੇਖਿਓ ਤੁਸੀਂ ਸ਼ੀਸ਼ੇ ਦੇ ਵਿੱਚ, ਮਿਰਰ ਦੇ ਵਿੱਚ ਚਿੱਟੇ ਰੰਗ ਦੀ ਹੋ ਜਾਂਦੀ ਆ, ਉਹ ਇਹਦਾ ਮਤਲਬ ਕਫ ਵੱਧ ਗਈ, ਕਿਉਂਕਿ ਉਹਨਾਂ ਨੂੰ ਟੇਸਟ ਵੀ ਆਉਣਾ ਬੰਦ ਹੋ ਜਾਂਦਾ। ਕਈ ਕਹਿੰਦੇ ਨੇ ਨਾ ਯਾਰ ਮੈਨੂੰ ਤਾਂ ਕਿਸੇ ਚੀਜ਼ ਦਾ ਸਵਾਦ ਹੀ ਨਹੀਂ ਆ ਰਿਹਾ ਖਾਣ ਦਾ, ਪਤਾ ਹੀ ਨਹੀਂ ਲੱਗਦਾ। ਜਦੋਂ ਤੁਹਾਡੀ ਵੀ ਕਫ ਵੱਧਦੀ ਹੈ ਕੁਝ ਦਿਨਾਂ ਲਈ ਇਦਾਂ ਦਾ ਸਾਡੇ ਸਾਹਮਣੇ ਆਉਂਦਾ ਕਿ ਸਾਨੂੰ ਸਵਾਦ ਪਤਾ ਨਹੀਂ ਲੱਗਦਾ।
ਫਿਰ ਕੀ ਕਰਨਾ ਅਸੀਂ ਨੇ? ਕਿਉਂਕਿ ਛੇ ਰਸ ਮੈਂ ਦੱਸੇ ਨੇ, ਮਧੁਰ, ਅਮਲ, ਲਵਣ, ਕਟੂ, ਕਸ਼ਾਇ, ਤਿਕਤ, ਰਸਾਹ ਛੜ ਵਿਦਾਰ। ਇਹ ਰਸਨਾ ਜਿਹੜੀ ਛੇ ਰਸ ਗ੍ਰਹਿਣ ਕਰਦੀ ਹੈ। ਤੁਸੀਂ ਨੇ ਲੈਣੀ ਆ ਸੁੰਢ ਦੋ ਤੋਲੇ ਤੋਲੇ, ਇੱਕ ਤੋਲਾ ਸੌਂਫ, ਬਿਲਕੁਲ ਫ੍ਰੀ ਦਾ, ਬਿਲਕੁਲ ਫੋਕਟ ਦਾ, ਦਸ ਪੰਦਰਾਂ ਰੁਪਏ ਚ ਨੁਸਖਾ ਬਣ ਜੂਗਾ ਇਹ ਤੁਹਾਡਾ। ਜਿਹਨੂੰ ਬਣਾਓਗੇ, ਸਿਰਫ ਲੈਣਾ ਵੀ ਤਿੰਨ ਦਿਨ ਆ, ਸਮਝੋ। ਇਹਨੂੰ ਰਗੜ ਕੇ ਬਿਲਕੁਲ ਬਰੀਕ ਕਰਕੇ ਥੋੜਾ ਜਿਹਾ ਸ਼ਹਿਦ ਪਾ ਲੈਣਾ ਇਹਦੇ ਚ, ਥੋੜੇ ਜਿਹੇ ਮੁਨੱਕੇ ਲਿਆ ਕੇ, ਪੰਜ ਚਾਰ ਮੁਨੱਕੇ, ਉਹਨਾਂ ਦੀਆਂ ਗਿਟਕਾਂ ਕੱਢ ਕੇ ਚੰਗੀ ਤਰ੍ਹਾਂ ਰਗੜ ਲਿਓ। ਮਟਰ ਹੁੰਦਾ ਨਾ, ਮਟਰ ਦੇ ਦਾਣੇ ਜਿੰਨੀਆਂ ਆਪਾਂ ਨੇ ਗੋਲੀਆਂ ਬਣਾ ਲੈਣੀਆਂ। ਉਹ ਗੋਲੀਆਂ ਬਣਾ ਕੇ ਹਰ ਰੋਜ਼ ਸਵੇਰੇ ਖਾਲੀ ਪੇਟ ਇਹਨੂੰ ਚੂਸ ਕੇ ਲੈਣਾ ਅਸੀਂ। ਜਦੋਂ ਤੁਸੀਂ ਚੂਸ ਕੇ ਲੈਣਾ, ਸਿਰਫ ਤਿੰਨ ਦਿਨ ਇਦਾਂ ਕਰਿਓ, ਤੀਜੇ ਦਿਨ ਤੁਹਾਡੀ ਜੀਭ ਦਾ ਟੇਸਟ ਵੀ ਸਹੀ ਹੋ ਜਾਊਗਾ, ਜੇ ਕਿਸੇ ਦੀ ਇਮਿਊਨਿਟੀ ਕਮਜ਼ੋਰ ਆ ਉਹ ਵੀ ਸਹੀ ਹੋ ਜਾਊਗੀ ਤੇ ਤੁਹਾਨੂੰ ਭੁੱਖ ਵੀ ਪ੍ਰੋਪਰ ਲੱਗੂਗੀ। ਇਹਨੇ ਜਠਰਾਗਨੀ ਨੂੰ ਤੀਬਰ ਕਰ ਦੇਣਾ, ਉਤੇਜਿਤ ਕਰ ਦੇਣਾ ਸਾਡੀ ਜਠਰਾਗਨੀ ਨੂੰ। ਮੇਰਾ ਖਿਆਲ ਆ ਵੀ ਮੇਰਾ ਸਮਾਂ ਹੋ ਗਿਆ, ਬਸ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰ ਲਾਂ। ਆ ਮੈਂ ਅੱਜ ਇੱਕ ਤੁਹਾਡੇ ਲਈ ਡਾਈਟ ਪਲਾਨ ਲੈ ਕੇ ਆਇਆ ਸੀ ਇੱਥੇ, ਇਹ ਉੱਥੋਂ ਸਟਾਲ ਤੋਂ ਵੀ ਤੁਹਾਨੂੰ ਪ੍ਰਾਪਤ ਵੀ ਹੋ ਜਾਊਗਾ। ਦੇਖੋ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ। ਅੱਜ ਤੁਸੀਂ ਇਹ ਧਾਰਨਾ ਕਰਕੇ ਚੱਲੋਗੇ, ਜਾ ਕੇ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਮੇਰੇ ਤੇ ਇਦਾਂ ਵਿਸ਼ਵਾਸ ਨਹੀਂ ਕਰਨਾ, ਉਹਨੂੰ ਆਪਾਂ ਨੇ ਕਸੌਟੀ ਤੇ ਉਤਾਰਨਾ ਖਰੇ ਸੋਨੇ ਵਾਂਗ। ਅੱਜ ਜਾ ਕੇ ਤੁਸੀਂ ਆਪਣਾ ਐਲ ਐਫ ਟੀ ਟੈਸਟ ਕਰਵਾਓਗੇ, ਲਿਪਿਡ ਪ੍ਰੋਫਾਈਲ ਟੈਸਟ ਕਰਾਓਗੇ, ਤੁਹਾਡਾ ਅਲਕਲਾਈਨ ਤੁਹਾਨੂੰ ਐਲ ਐਫ ਟੀ ਚ ਪਤਾ ਲੱਗ ਜੂਗਾ, S G O T P T ਤੁਹਾਨੂੰ ਸਾਰੇ ਪਤਾ ਲੱਗ ਜਾਣਗੇ, ਤੁਹਾਡਾ ਲੀਵਰ ਫੈਟੀ ਤੁਹਾਨੂੰ ਪਤਾ ਲੱਗ ਜੂਗਾ, ਲਿਪਿਡ ਚ ਤੁਹਾਨੂੰ ਪਤਾ ਲੱਗ ਜੂਗਾ ਤੁਹਾਡੇ ਕੋਲੇਸਟ੍ਰੋਲ ਕਿੰਨੇ ਵਧੇ ਹੋਏ ਨੇ, ਤੁਹਾਡੇ ਟ੍ਰਾਈਗਲਿਸਰਾਈਡਸ ਕੀ ਨੇ ਜਾਂ ਸਾਹ ਚੜ੍ਹਦਾ ਕਿਸੇ ਨੂੰ। ਇਹ ਸਿਰਫ ਸੱਤ ਦਿਨ ਦਾ ਤੁਸੀਂ ਡਾਈਟ ਪਲਾਨ ਅਪਣਾ ਲਿਓ। ਅਪਣਾਉਣਾ ਤੁਸੀਂ ਆਪਣੇ ਲਈ ਆ, ਮੇਰਾ ਇਹਦੇ ਚ ਜੇ ਤੁਹਾਨੂੰ ਲੱਗਦਾ ਕਿ ਕੋਈ ਲਾਲਚ ਕੋਈ ਨਹੀਂ। ਤੁਸੀਂ ਜਦੋਂ ਅਪਣਾਓਗੇ, ਹਫ਼ਤੇ ਬਾਅਦ ਫੇਰ ਤੁਸੀਂ ਲੈਬੋਰਟਰੀ ਤੋਂ ਜਾ ਕੇ ਟੈਸਟ ਕਰਵਾਓ, ਉਹ ਦੋਨੇ ਰਿਪੋਰਟਾਂ ਨੂੰ ਮੈਚ ਕਰ ਲਿਓ। ਜੇ ਤੁਹਾਨੂੰ ਲੱਗਿਆ ਕਿ ਹਾਂ ਮੈਂ ਪਹਿਲਾਂ ਨਾਲੋਂ ਤੰਦਰੁਸਤ ਹਾਂ, ਇਹਦੇ ਨਾਲ ਫ੍ਰੀ ਚ ਤੁਹਾਨੂੰ ਕੀ ਮਿਲੂਗਾ? ਫ੍ਰੀ ਦੀ ਚੀਜ਼ ਨਾਲ ਫ੍ਰੀ ਚ ਕੀ ਮਿਲੂਗਾ? ਤੁਹਾਡਾ ਜਿਹਦਾ weight ਵੱਧਦਾ, ਵਜਨ ਵੱਧਦਾ ਨਾ, ਤਿੰਨ ਤੋਂ ਚਾਰ ਕਿਲੋ ਤੁਹਾਡਾ ਵਜਨ ਵੀ ਘਟ ਜਾਊਗਾ। ਇਹ ਵੀ ਗੱਲ ਨੋਟ ਕਰਿਓ ਤੇ ਤੁਸੀਂ ਬਿਲਕੁਲ ਫੁੱਲਾਂ ਵਰਗੇ ਹੌਲੇ ਮਹਿਸੂਸ ਕਰੋਗੇ। ਸਿਰਫ ਸੱਤ ਦਿਨ ਅਪਣਾ ਕੇ ਦੇਖ ਲਿਓ। ਉਹ ਤੋਂ ਬਾਅਦ ਤੁਸੀਂ ਇੱਕ ਸਾਡਾ ਪਲਾਨ ਆ ਡਾਈਟ ਇੱਕ, ਪਲੇਟ ਇੱਕ, ਪਲੇਟ ਦੋ, ਉਹ ਵੀ ਜੇ ਤੁਸੀਂ ਕਹੋਗੇ ਤੁਹਾਨੂੰ ਮਿਲ ਜੂਗਾ, ਸਾਡੇ WhatsApp number ਤੋਂ ਵੀ ਪ੍ਰਾਪਤ ਹੋ ਜੂਗਾ। ਉਹ ਬਿਲਕੁਲ ਫ੍ਰੀ ਆ ਸਾਰਿਆਂ ਲਈ, ਕੋਈ ਉਹਦੇ ਚ ਉਹ ਨਹੀਂ ਹੈ। ਤੇ ਤੁਸੀਂ ਉਹਨੂੰ ਉਹ ਤੋਂ ਬਾਅਦ ਉਹ ਅਪਣਾ ਲਿਓ, ਤੁਸੀਂ ਕਹੋਗੇ ਕਿ ਯਾਰ ਲਾਈਫ ਚੇਂਜ ਹੋ ਗਈ, ਬਿਮਾਰੀ ਰਹੀ ਹੋਣੀ। ਤੁਹਾਨੂੰ ਬੀਪੀ ਦੀ ਗੋਲੀ ਜ਼ਬਰਦਸਤੀ ਛੱਡਣੀ ਪਊਗੀ, ਨਹੀਂ ਛੱਡੋਗੇ ਬੀਪੀ ਹੋਰ ਘਟੂਗਾ, ਜਿਨ੍ਹਾਂ ਦਾ ਬੀਪੀ ਵੱਧਦਾ।
ਜਿਹਨੇ ਜਿਹੜੇ ਕੋਈ ਖੂਨ ਗਾੜ੍ਹੇ ਵਾਲੀ ਗੋਲੀ ਖਾ ਰਹੇ ਨੇ, ਉਹਨਾਂ ਨੂੰ ਛੱਡਣੀ ਪਊ, ਕਿਉਂਕਿ ਬਿਲਕੁਲ ਸਹੀ ਆ ਜਾਣੀਆਂ ਨੇ ਰਿਪੋਰਟਾਂ। ਫਿਰ ਤੁਸੀਂ ਡਾਈਟ ਪਲੇਟ ਇੱਕ, ਪਲੇਟ ਦੋ ਵਾਲਾ ਅਪਣਾ ਲਿਓ। ਸੋ ਇੰਨੀਆਂ ਕੁ ਸਾਂਝਾਂ ਮੈਂ ਪਾਈਆਂ ਨੇ ਤੁਹਾਡੇ ਨਾਲ। ਕੋਈ ਬਹੁਤ ਵੱਡਾ ਬੁਲਾਰਾ ਬਣ ਕੇ ਨਹੀਂ ਆਇਆ, ਮੈਂ ਪਹਿਲਾਂ ਹੀ ਬੇਨਤੀ ਕੀਤੀ ਆ। ਕੋਈ ਗੁਰਬਾਣੀ ਦਾ ਸ਼ਬਦ ਬੋਲਦੇ ਮੇਰੇ ਤੋਂ ਕੋਈ ਵੱਧ ਘੱਟ ਗੱਲ ਹੋ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਕਿਸੇ ਦੀ ਸ਼ਾਨ ਖਿਲਾਫ ਬੋਲਿਆ ਗਿਆ ਹੋਵੇ, ਉਹਦੇ ਲਈ ਵੀ ਮਾਫੀ ਹੈ, ਪਰ ਆਪਾਂ ਅਪਣਾਈਏ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚੱਲੇ ਵਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਅਕਾਲ।